Punjab ਦੇ ਲਗਾਤਾਰ ਖੇਤਾਂ ਦੇ ਵਿੱਚ ਜਿਹੜਾ ਨਹਿਰੀ ਪਾਣੀ ਲੱਗ ਰਿਹਾ ਹੈ ਤੇ ਲੋਕਾਂ ਦੀ ਖੁਸ਼ੀ ਵੀ ਜ਼ਾਹਿਰ ਹੋ ਰਹੀ ਹੈ। ਇੱਕ ਤਸਵੀਰ ਦਿਖਾ ਦਿੰਦਾ, ਸੋਸ਼ਲ ਮੀਡੀਆ ਤੇ ਲਗਾਤਾਰ ਇਹ ਜਿਹੜੀ ਵੀਡੀਓ ਸਾਹਮਣੇ ਆ ਰਹੀ ਹੈ ਵੀ ਕਿਸਾਨ ਨੇ CM ਭਗਵੰਤ ਮਾਨ ਦੀ ਜਿਹੜੀ ਫੋਟੋ ਖੇਤਾਂ ਦੇ ਵਿੱਚ ਲਾ ਰੱਖੀ ਹੈ।
ਬਹੁਤ ਖੁਸ਼ੀ ਆ ਰਹੀ ਹੈ ਜੀ ਸਾਨੂੰ। ਸਾਨੂੰ ਪਾਣੀ ਭੇਜਤਾ ਜੀ ਭਗਵੰਤ ਮਾਨ ਜੀ ਨੇ, ਬਹੁਤ ਖੁਸ਼ੀ ਹੈ ਜੀ ਸਾਨੂੰ। ਹਾਂ, ਬਾਕਰਾ ਪੂਰੀ ਖੁਸ਼ੀ ਹੈ ਜੀ ਸਾਨੂੰ, ਤਾਂ ਨਜ਼ਾਰੇ ਹੀ ਲਿਆਤਾ ਉਹਨੇ। 30 ਸਾਲ ਹੋ ਗਏ ਕਦੇ ਪਾਣੀ ਨਹੀਂ ਪਹੁੰਚਿਆ ਜੀ ਸਾਡੇ ਕੋਲੇ, ਰਾਤਾਂ ਨੂੰ ਮਰਦੇ ਰਹਿੰਦੇ ਤੇ ਜੀ, ਜਮਾ ਸਾਡੇ ਕੋਲ ਤਾਂ ਪਾਣੀ ਨਹੀਂ ਪਹੁੰਚਿਆ ਜੀ। ਇਹ ਸਰਕਾਰ ਆਈ ਹੈ ਜੀ ਸਿੱਧਾਂ ਦੀ, ਸਾਨੂੰ ਤਾਂ ਨਜ਼ਾਰੇ ਹੀ ਲਿਆਤੇ ਜੀ।
ਇਹ ਇਹੋ ਜਿਹੀ ਗਰੰਟੀ ਸੀ ਜਿਹਦੇ ਵਾਅਦੇ ਹਰੇਕ ਸਰਕਾਰ ਜਦੋਂ ਚੋਣਾਂ ਲੜਦੀ ਸੀ, ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਸੀ ਤਾਂ ਹਰੇਕ ਸਰਕਾਰ ਵਾਅਦਾ ਕਰਦੀ ਸੀ। ਜੇ congress ਦਾ ਰਾਜ ਹੁੰਦਾ ਤਾਂ ਅਕਾਲੀ ਦਲ ਵਾਅਦਾ ਕਰਦੇ ਸੀ ਕਿ ਅਸੀਂ ਜਿਹੜਾ ਪਾਣੀ ਹੈ ਉਹ ਖੇਤਾਂ ਦੇ ਲੋਕਾਂ ਦੇ ਨੱਕਿਆਂ ਤੱਕ ਪਹੁੰਚਾ ਦਾਂਗੇ, ਨਹਿਰਾਂ ਦਾ ਪਾਣੀ ਪਹੁੰਚਾ ਦਾਂਗੇ, SYL ਦਾ ਮੁੱਦਾ ਹੱਲ ਕਰਾਂਗੇ। ਇੱਕ ਦੂਸਰੇ ਤੇ ਇਲਜ਼ਾਮ ਲਗਾ ਕੇ ਸੱਤਾ ਦੇ ਵਿੱਚ ਆ ਜਾਂਦੇ ਸੀ। ਤਾਂ ਇਹ ਪਹਿਲੀ ਚੋਣ ਹੋਈ ਹੈ ਜਿਹੜੀ ਪਿੱਛੇ ਹੋ ਕੇ ਹਟੀ ਹੈ ਕਿ ਬਿਨਾਂ ਪਾਣੀ ਦੇ ਮੁੱਦੇ ਤੋਂ, ਬਿਨਾਂ ਇਹਨਾਂ ਸਰਕਾਰਾਂ ਨੂੰ, ਵਿਰੋਧੀਆਂ ਨੂੰ ਮੌਕਾ ਨਹੀਂ ਮਿਲਿਆ ਹੈਗਾ ਕਿ ਪਾਣੀ ਦੇ ਨਾਂ ਤੇ ਅਸੀਂ ਗੱਲ ਕੀ ਕਰੀਏ।
ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਭਗਵੰਤ ਮਾਨ ਦੀ ਸਰਕਾਰ 'ਚ। ਆਹ ਦੇਖੋ ਜੀ, ਪਾਣੀ ਪਾਣੀ ਹੋ ਗਿਆ, ਨਜ਼ਾਰੇ ਆ ਗਏ ਨਜ਼ਾਰੇ।
ਬਿਲਕੁਲ ਟੇਲ ਤੇ ਖੜੇ ਆ, ਆਖਰੀ ਨੱਕਾ ਹੈ, ਆਖਰੀ ਨੱਕਾ ਇਹ ਇਸ ਸੂਏ ਦਾ। ਤਕਰੀਬਨ ਇਹ ਕਾਕੜੇ ਪਿੰਡ ਤੋਂ ਫੈਜ਼ਗੜ੍ਹ ਨੂੰ ਰੋਡ ਜਾਂਦਾ ਹੈ। ਆਖਰੀ ਨੱਕਾ ਹੈ ਸੂਏ ਦਾ। ਪਾਣੀ ਦੇਖ ਲਓ ਤੁਸੀਂ ਕਿਸ ਤਰ੍ਹਾਂ ਚੱਲ ਰਿਹਾ ਹੈ, ਕੋਈ ਕਮੀ ਨਹੀਂ ਹੈਗੀ।
ਕਦੇ ਸੋਚਿਆ ਨਹੀਂ ਜੀ ਵੀ ਸਾਨੂੰ ਮਾਨ ਪਾਣੀ ਪਹੁੰਚਾ ਦੂਗਾ ਉਰੇ। ਅਸੀਂ ਤਾਂ ਮਾਨ ਦੀ ਫੋਟੋ ਲਾਈ ਆ ਜੀ ਉਰੇ। ਆਹ ਟੇਲ ਤੇ ਖੜਾ ਜੀ, ਸਾਡੇ ਲਵੇ ਹੁਣ ਪਾਣੀ ਪਹੁੰਚ ਰਿਹਾ ਜੀ। ਬਹੁਤ ਖੁਸ਼ੀ ਨਾਲ ਸਾਨੂੰ ਜੀ ਪਾਣੀ ਸਾਡੇ ਲਵੇ ਬੜਾ ਚਾਅ ਚੜ੍ਹ ਰਿਹਾ ਜੀ ਵੀ ਮਾਨ ਸਿੰਘ ਦੀ ਖੁਸ਼ੀ 'ਚ ਵੀ ਸਾਡੇ ਲਵੇ ਵਧੀਆ ਪਾਣੀ ਆ ਰਿਹਾ ਜੀ।
Punjab ਦੇ ਲਗਾਤਾਰ ਖੇਤਾਂ ਦੇ ਵਿੱਚ ਜਿਹੜਾ ਨਹਿਰੀ ਪਾਣੀ ਲੱਗ ਰਿਹਾ ਹੈ ਤੇ ਲੋਕਾਂ ਦੀ ਖੁਸ਼ੀ ਵੀ ਜ਼ਾਹਿਰ ਹੋ ਰਹੀ ਹੈ। ਇੱਕ ਤਸਵੀਰ ਦਿਖਾ ਦਿੰਦਾ, ਸੋਸ਼ਲ ਮੀਡੀਆ ਤੇ ਲਗਾਤਾਰ ਇਹ ਜਿਹੜੀ ਵੀਡੀਓ ਸਾਹਮਣੇ ਆ ਰਹੀ ਹੈ ਵੀ ਕਿਸਾਨ ਨੇ CM ਭਗਵੰਤ ਮਾਨ ਦੀ ਜਿਹੜੀ ਫੋਟੋ ਖੇਤਾਂ ਦੇ ਵਿੱਚ ਲਾ ਰੱਖੀ ਹੈ ਤੇ ਉਹ ਕਿਸਾਨ ਵੀ ਮੇਰੇ ਨਾਲ ਮੌਜੂਦ ਹੈ। ਕੀ ਨਾਮ ਹੈ ਬਾਈ?
ਪ੍ਰਗਟ ਸਿੰਘ ਆ ਜੀ ਮੇਰਾ ਨਾਮ।
ਪ੍ਰਗਟ ਜੀ, ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਖੁਸ਼ੀ ਆ ਰਹੀ ਹੈ ਪੂਰੀ ਨਜ਼ਰ।
ਬਹੁਤ ਖੁਸ਼ੀ ਆ ਰਹੀ ਹੈ ਜੀ ਸਾਨੂੰ। ਸਾਨੂੰ ਪਾਣੀ ਭੇਜਤਾ ਜੀ ਭਗਵੰਤ ਮਾਨ ਜੀ ਨੇ, ਬਹੁਤ ਖੁਸ਼ੀ ਹੈ ਜੀ ਸਾਨੂੰ। ਹਾਂ, ਬਾਕਰਾ ਪੂਰੀ ਖੁਸ਼ੀ ਹੈ ਜੀ ਸਾਨੂੰ, ਤਾਂ ਨਜ਼ਾਰੇ ਹੀ ਲਿਆਤਾ ਉਹਨੇ।
ਪਹਿਲਾਂ ਕਦੇ ਹੁੰਦਾ ਸੀ?
ਜਮਾ ਨਹੀਂ ਜੀ, 30 ਸਾਲ ਹੋ ਗਏ ਕਦੇ ਪਾਣੀ ਨਹੀਂ ਪਹੁੰਚਿਆ ਜੀ ਸਾਡੇ ਕੋਲੇ, ਰਾਤਾਂ ਨੂੰ ਮਰਦੇ ਰਹਿੰਦੇ ਤੇ ਜੀ, ਜਮਾ ਸਾਡੇ ਕੋਲ ਤਾਂ ਪਾਣੀ ਨਹੀਂ ਪਹੁੰਚਿਆ ਜੀ। ਇਹ ਸਰਕਾਰ ਆਈ ਹੈ ਜੀ ਸਿੱਧਾਂ ਦੀ, ਸਾਨੂੰ ਤਾਂ ਨਜ਼ਾਰੇ ਹੀ ਲਿਆਤੇ ਜੀ। ਬਹੁਤ ਵਧੀਆ ਸਰਕਾਰ ਹੈ ਜੀ।
ਮਾਨ ਦੀ ਇਹ ਗਰੰਟੀ ਸੀ ਵੀ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਉਣ
ਨਹੀਂ, ਕੋਈ ਦਿੱਕਤ ਨਹੀਂ ਆ ਰਹੀ ਜੀ ਕਿਸਾਨਾਂ ਨੂੰ, ਕੋਈ ਵੀ ਨਹੀਂ ਆ ਰਹੀ ਜੀ। ਪਾਣੀ ਵਧੀਆ ਦੇ ਰਿਹਾ ਜੀ ਉਹ, ਸੂਏ ਵੀ ਪੱਕੇ ਕਰਤੇ ਜੀ ਉਹਨੇ, ਪਾਣੀ ਵੀ ਵਧੀਆ ਦੇਤਾ ਨਹਿਰਾਂ ਦਾ, ਕੋਈ ਦਿੱਕਤ ਨਹੀਂ ਜੀ, ਇਹੋ ਜਿਹੀ ਗੱਲ ਨਹੀਂ। ਪਾਣੀ ਦੇਖੋ ਤੁਹਾਡੇ ਸਾਹਮਣੇ ਜੀ, ਫੁੱਲ ਪਾਣੀ ਦੇਤਾ ਨੇ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
ਵਿਰੋਧੀ ਕਹਿੰਦੇ ਖੇਤਾਂ ਨੂੰ ਪਾਣੀ ਨਹੀਂ ਲੱਗ ਰਿਹਾ, ਪਰ ਟੇਲ ਤੇ ਅਸੀਂ ਦੇਖ ਰਹੇ ਹਾਂ ਵੀ ਅੰਨੇ ਵਾਹ ਜਿਹੜਾ ਪਾਣੀ ਚੱਲ ਰਿਹਾ।
ਆਹ ਦੇਖੋ ਜੀ, ਪਾਣੀ ਤੁਹਾਡੇ ਸਾਹਮਣੇ ਚੱਲ ਰਿਹਾ ਜੀ ਪਾਣੀ, ਕੋਈ ਵਿਰੋਧੀ ਨਹੀਂ ਜੀ। ਆਹ ਦੇਖੋ ਜੀ ਪਾਣੀ, ਵਧੀਆ ਪਾਣੀ ਦੇ ਰੱਖਿਆ ਉਹਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ। ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ ਹੈਗੇ ਵੀ ਉਹ ਭਾਈ ਮਾੜਾ ਹੈਗਾ, ਸਾਡੇ ਬੱਲੇ ਤਾਂ ਬਹੁਤ ਵਧੀਆ ਚੰਗਾ ਬੰਦਾ, ਤਾਂ ਫੋਟੋ ਲਈ ਹੈ ਜੀ ਅਸੀਂ ਨੇ ਆਹ ਖੁਸ਼ੀ ਚ ਜੀ।
ਤਾਂ ਫੋਟੋ ਲਈ ਹੈ।
ਸਾਨੂੰ ਤਾਂ ਬਹੁਤ ਵਧੀਆ ਜੀ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਸਾਨੂੰ ਪਾਣੀ ਭੇਜਿਆ ਜੀ, ਬਹੁਤ ਵਧੀਆ, ਧੰਨਵਾਦ ਜੀ ਉਹਦਾ।
ਸਹੀ ਹੈ। ਤਾਂ ਹੋਰ ਵੀ ਮੌਜੂਦ ਨੇ, ਕਿਸ ਤਰੀਕੇ ਦੇਖਦੇ ਹੋ, ਇੱਕ ਗਰੰਟੀ ਸੀਗੀ ਪਾਣੀਆਂ ਦੀ ਤਾਂ ਪੂਰੀ ਕੀਤੀ ਹੈ?
ਬਿਲਕੁਲ ਪੂਰੀ ਕੀਤੀ ਹੈ ਜੀ। ਔਰ ਇਹ ਇਹੋ ਜਿਹੀ ਗਰੰਟੀ ਸੀ ਜਿਹਦੇ ਵਾਅਦੇ ਹਰੇਕ ਸਰਕਾਰ ਜਦੋਂ ਚੋਣਾਂ ਲੜਦੀ ਸੀ, ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਸੀ, ਤਾਂ ਹਰੇਕ ਸਰਕਾਰ ਵਾਅਦਾ ਕਰਦੀ ਸੀ। ਜੇ congress ਦਾ ਰਾਜ ਹੁੰਦਾ ਤਾਂ ਅਕਾਲੀ ਦਲ ਵਾਅਦਾ ਕਰਦੇ ਸੀ ਕਿ ਅਸੀਂ ਜਿਹੜਾ ਪਾਣੀ ਹੈ ਉਹ ਖੇਤਾਂ ਦੇ ਲੋਕਾਂ ਦੇ ਨੱਕਿਆਂ ਤੱਕ ਪਹੁੰਚਾ ਦਾਂਗੇ, ਨਹਿਰਾਂ ਦਾ ਪਾਣੀ ਪਹੁੰਚਾ ਦਾਂਗੇ, SYL ਦਾ ਮੁੱਦਾ ਹੱਲ ਕਰਾਂਗੇ, ਫਲਾਣੇ ਨੇ ਟੱਕ ਲਾਇਆ, ਫਲਾਣੇ ਨੇ ਨੱਕਾ ਖੋਲ੍ਹਿਆ, ਇੱਕ ਦੂਸਰੇ ਤੇ ਇਲਜ਼ਾਮ ਲਗਾ ਕੇ ਸੱਤਾ ਦੇ ਵਿੱਚ ਆ ਜਾਂਦੇ ਸੀ। ਤਾਂ ਇਹ ਪਹਿਲੀ ਚੋਣ ਹੋਈ ਹੈ ਜਿਹੜੀ ਪਿੱਛੇ ਹੋ ਕੇ ਹਟੀ ਹੈ ਕਿ ਬਿਨਾਂ ਪਾਣੀ ਦੇ ਮੁੱਦੇ ਤੋਂ, ਬਿਨਾਂ ਇਹਨਾਂ ਸਰਕਾਰਾਂ ਨੂੰ, ਵਿਰੋਧੀਆਂ ਨੂੰ ਮੌਕਾ ਨਹੀਂ ਮਿਲਿਆ ਹੈਗਾ ਕਿ ਪਾਣੀ ਦੇ ਨਾਂ ਤੇ ਅਸੀਂ ਗੱਲ ਕੀ ਕਰੀਏ। ਉਹਦਾ ਕਾਰਨ ਕੀ ਹੈ? ਤੁਸੀਂ ਅੱਜ ਔਨ ਗਰਾਊਂਡ ਆ ਦੇਖ ਰਹੇ ਹੋ, ਬਿਲਕੁਲ ਟੇਲ ਤੇ ਖੜੇ ਆ, ਆਖਰੀ ਨੱਕਾ ਹੈ, ਆਖਰੀ ਨੱਕਾ ਇਹ ਇਸ ਸੂਏ ਦਾ। ਤਕਰੀਬਨ ਇਹ ਕਾਕੜੇ ਪਿੰਡ ਤੋਂ ਫੈਜ਼ਗੜ੍ਹ ਨੂੰ ਰੋਡ ਜਾਂਦਾ, ਆਖਰੀ ਨੱਕਾ ਇਹ ਸੂਏ ਦਾ। ਪਾਣੀ ਦੇਖ ਲਓ ਤੁਸੀਂ ਕਿਸ ਤਰ੍ਹਾਂ ਚੱਲ ਰਿਹਾ, ਕੋਈ ਕਮੀ ਨਹੀਂ ਹੈਗੀ।
ਤਾਂ ਸੋਨੇ ਤੇ ਸੁਹਾਗਾ ਹੋ ਗਿਆ ਇਹ ਤਾਂ, ਕਿਉਂਕਿ ਪਹਿਲਾਂ ਅਸੀਂ ਗੱਲ ਕਰੀਏ ਬਹੁਤ ਕਮੈਂਟ ਬਾਜ਼ੀ ਹੋ ਰਹੀ ਸੀ ਵੀ ਧਰਤੀ ਹੇਠਲਾ ਪਾਣੀ ਘਟ ਰਿਹਾ ਹੈ, ਤਾਂ ਕੌਣ ਸਾਂਭੂ ਪਾਣੀ, ਤਾਂ ਇਹਨਾਂ ਲੱਗਦਾ ਪਾਣੀ ਨਾਲ ਹੇਠਲਾ ਪਾਣੀ ਦੀ ਬਚਤ ਰੂ ਆਉਣ ਵਾਲੀ ਪੀੜ੍ਹੀ ਦੇ ਲਈ।
ਬਿਲਕੁਲ ਬਚਤ ਰਹੂਗੀ ਜੀ, ਇਹਦੀ ਲੋੜ ਵੀ ਹੈ। ਜਿਹੜੀ ਮਤਲਬ ਲੜਾਈਆਂ ਲੜਨੀਆਂ, ਇੱਕ ਦੂਸਰੇ ਤੇ ਦੂਸ਼ਣਬਾਜ਼ੀਆਂ ਕਰਨੀਆਂ, ਉਹ ਗੱਲਾਂ ਵੱਖ ਨੇ। ਆਪਾਂ ਨੂੰ ਇਹੋ ਜਿਹੇ ਸਰਕਾਰਾਂ ਨੂੰ ਇਹੋ ਜਿਹੇ ਸੁਹਿਰਦ ਫੈਸਲੇ ਲੈਣੇ ਪੈਣਗੇ ਜਿਹਦੇ ਨਾਲ ਅਸੀਂ ਆਪਣੇ ਧਰਤੀ ਹੇਠਲੇ ਪਾਣੀ ਦੀ ਰਾਖੀ ਕਰ ਸਕੀਏ, ਲੋਕਾਂ ਦੇ ਮੁੱਦਿਆਂ ਦੀ ਰਾਖੀ ਕਰ ਸਕੀਏ। ਸਾਨੂੰ ਸਾਫ਼ ਸੁਥਰੇ ਪ੍ਰਸ਼ਾਸਨ ਦੇਣ ਦੀ ਲੋੜ ਹੈ।
ਸਹੀ ਹੈ, ਤਾਂ ਖੁਸ਼ੀ ਨਜ਼ਰ ਆ ਰਹੀ ਹੈ ਕਿਸਾਨਾਂ ਨੂੰ।
ਬਿਲਕੁਲ ਬਿਲਕੁਲ ਖੁਸ਼ੀ ਨਜ਼ਰ ਆ ਰਹੀ ਹੈ ਜੀ।
ਤਾਂ ਮਾਨ ਸਾਹਿਬ ਦੇ ਲੱਗਦਾ ਇਹ ਗਰੰਟੀ ਦੇ ਵੱਡਾ ਲਾਭ ਦਿੱਤਾ।
ਬਿਲਕੁਲ, ਮੈਂ ਤਾਂ ਕਹਿੰਦਾ ਵੀ ਜੇ ਇਹ ਤਾਂ ਆਪਾਂ ਇੱਕ ਜਗ੍ਹਾ ਤੇ ਖੜੇ ਆ, ਤੁਸੀਂ ਇੱਥੋਂ ਚੱਲੋ, ਅਗਲੇ ਨੱਕੇ ਤੇ ਜਾਓ, ਉਸ ਤੋਂ ਪਿਛਲੇ ਨੱਕੇ ਤੇ ਜਾਓ, ਤੁਹਾਨੂੰ ਹਰ ਇੱਕ ਜ਼ਿਮੀਂਦਾਰ ਇਸੇ ਤਰ੍ਹਾਂ ਖੁਸ਼ੀ ਦੇ ਮਾਹੌਲ 'ਚ ਨਜ਼ਰ ਆਊਗਾ।
ਇਹ ਤਾਂ ਫੋਟੋ ਲਾਈ ਹੈ ਕਿਸਾਨ ਨੇ, ਮੈਨੂੰ ਲੱਗਦਾ ਇਹ ਬੜੀ ਨਵੇਕਲੀ ਅਸੀਂ ਕਹਿ ਸਕਦੇ ਹਾਂ ਤਸਵੀਰ ਹੈ ਵੀ ਖੇਤਾਂ ਤੱਕ ਫੋਟੋ ਲਾਤੀ ਵੀ ਇਹ ਮਾਨ ਸਾਹਿਬ ਦੇ ਕਰਕੇ ਪਾਣੀ ਲੱਗਿਆ ਕਹਿ ਰਹੇ।
ਆਪਾਂ ਸਾਰੇ ਜਾਣਦੇ ਹਾਂ ਜੋ ਮੁੱਖ ਮੰਤਰੀ ਪੰਜਾਬ ਨੇ CM ਭਗਵੰਤ ਸਿੰਘ ਮਾਨ ਜੀ, ਇਹ ਜੋ ਕੋਈ ਕਹਿੰਦੇ ਨੇ ਕਰਕੇ ਦਿਖਾਉਂਦੇ ਨੇ, ਜਿਹੜੇ ਮੁੱਦੇ ਨੂੰ ਹੱਥ ਪਾਉਂਦੇ ਨੇ ਕਰਕੇ ਦਿਖਾਉਂਦੇ ਨੇ। ਲੋਕ ਜਿਹੜੇ ਪੰਜਾਬ ਦੇ ਲੋਕ ਨੇ, ਆਪਾਂ ਨੇ 2022 ਦਾ ਮਾਹੌਲ ਦੇਖਿਆ, ਜਦੋਂ ਸੀਐਮ ਦਾ ਚਿਹਰਾ ਭਗਵੰਤ ਸਿੰਘ ਮਾਨ ਜੀ ਨੂੰ ਐਲਾਨਤਾ ਸੀ, ਤਾਂ ਲੋਕ ਆਪ ਮੁਹਾਰੇ ਆਪਣੇ ਮੋਟਰਸਾਈਕਲ, ਆਪਣੀਆਂ ਗੱਡੀਆਂ ਲੈ ਕੇ ਉਹਨਾਂ ਦੀ ਸਰਕਾਰ ਬਣਾਉਣ ਦੇ ਲਈ ਉਤਾਵਲੇ ਹੋ ਗਏ ਸੀ। ਤਾਂ ਅੱਜ ਵੀ ਜਦੋਂ ਕੋਈ ਇਸ ਤਰ੍ਹਾਂ ਦਾ ਉਹਨਾਂ ਦੇ ਹੱਕ ਦੇ ਲਈ ਵੀ ਤੰਜ ਕੱਸਦੇ ਨੇ, ਭਗਵੰਤ ਮਾਨ ਜੀ ਨੂੰ ਅੜੇ ਹੱਥੀ ਲੈਣ ਦੀ ਕੋਸ਼ਿਸ਼ ਕਰਦੇ ਨੇ। ਅੱਜ ਜਿਵੇਂ ਕਿ ਲਾਸਟ ਹੀ ਲੈ ਲਓ ਕਿ ਚੋਣਾਂ ਦੇ ਮੁੱਦਿਆਂ ਤੇ ਗੱਲ ਕਰਨ ਲੱਗ ਜਾਂਦੇ ਨੇ ਕਿ ਲੋਕਾਂ ਨੇ ਸਾਥ ਨਹੀਂ ਦਿੱਤਾ, ਤਾਂ ਫਿਰ ਜਿਹੜੇ ਜ਼ਿਮੀਂਦਾਰ ਮਤਲਬ ਜਿਨ੍ਹਾਂ ਨੂੰ ਫਾਇਦਾ ਮਿਲਿਆ, ਉਹ ਆਪਣੀ ਭੜਾਸ ਕੱਢਦੇ ਨੇ ਇਸ ਤਰ੍ਹਾਂ। ਇਹ ਭੜਾਸ ਕੱਢੀ ਹੈ, ਭੜਾਸ ਕੱਢ ਕੇ ਦਿਖਾਉਂਦੇ ਨੇ ਵੀ ਅਸੀਂ ਤਾਂ ਬਾਈ ਤੇਰੇ ਨਾਲ ਆ, ਅਸੀਂ ਖੁਸ਼ ਆ, ਸਾਨੂੰ ਕੋਈ ਕਮੀ ਨਹੀਂ ਹੈਗੀ, ਕੋਈ ਗੱਲ ਨਹੀਂ, ਦੇਖ ਲਾਂਗੇ ਇਹਨਾਂ ਨੂੰ।
ਪਹਿਲਾਂ ਕਦੇ ਸੋਚਿਆ ਸੀ ਵੀ ਇਸ ਟੇਲ ਤੇ ਪਾਣੀ?
ਕਦੇ ਵੀ ਨਹੀਂ ਜੀ। ਅੱਜ ਜ਼ਿਮੀਂਦਾਰ ਪਹਿਲਾਂ ਬੋਲ ਕੇ ਹਟਿਆ, 30 ਸਾਲ ਹੋ ਗਏ, ਕਦੇ ਵੀ ਨਹੀਂ ਆਇਆ ਸੀ। ਤੁਸੀਂ ਪਿਛਲੇ ਨੱਕੇ ਤੇ ਜਾ ਕੇ ਰਿਪੋਰਟਿੰਗ ਲੈ ਲਓ, ਕੋਈ ਇਹ ਬਣਾਈਆਂ ਬਣਾਈਆਂ ਗੱਲਾਂ ਨਹੀਂ ਹੈਗੀਆਂ। ਪਿਛਲੇ ਨੱਕਿਆਂ ਤੇ ਜਾ ਕੇ ਤੁਸੀਂ ਇੰਟਰਵਿਊ ਕਰੋ, ਗੱਲਾਂ ਲਓ ਜ਼ਿਮੀਂਦਾਰਾਂ ਦੀਆਂ। ਇਹ 30 ਸਾਲਾਂ ਤੋਂ ਬਾਅਦ ਪਾਣੀ ਆਇਆ ਇੱਥੇ।
ਇਹ ਤਾਂ ਕਿਸਾਨ ਦੀ ਖੁਸ਼ੀ ਨਜ਼ਰ ਆ ਰਹੀ ਹੈ। ਤਾਂ ਤਸਵੀਰ ਦਿਖਾ ਦਿੰਦਾ ਤੁਹਾਨੂੰ ਮੁੜ ਤੋਂ, ਜਿਹੜਾ CM Punjab Bhagwant Singh Mann ਦੀ ਫੋਟੋ ਲਾ ਕੇ ਖੇਤ ਦੇ ਵਿੱਚ, ਕਿਉਂਕਿ ਇਹ ਉਹ ਅਸੀਂ ਟੇਲ ਤੇ ਮੌਜੂਦ ਹਾਂ ਜਿੱਥੇ 30 ਸਾਲ ਤੱਕ ਪਾਣੀ ਦਾ ਨਾਮੋ ਨਿਸ਼ਾਨ ਨਹੀਂ ਸੀ, ਤੇ ਅੱਜ ਦੀ ਤਸਵੀਰ ਉਹ ਕਹਿੰਦੀ ਹੈ ਵੀ ਪਾਣੀ ਸੂਇਆਂ ਤੋਂ ਉੱਪਰ ਦੀ ਹੋਣ ਨੂੰ ਤਿਆਰ ਹੈ। ਪਾਣੀ ਨਜਾਇਜ਼ ਜਿਹੜਾ ਕਿਸਾਨਾਂ ਨੂੰ ਦੇ ਰੱਖਿਆ ਵੀ ਖੇਤਾਂ 'ਚ ਪਾਣੀ ਵਰਤੋ ਤੇ ਜ਼ਮੀਨ ਹੇਠਲਾ ਪਾਣੀ ਦੀ ਵਰਤੋਂ ਨਾ ਕਰੋ। The Punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।